ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆਜੋ ਅੱਜ ਤੁਹਾਨੂੰ ਤਾਰਾ ਕਲੋਨੀ ਦੇ ਅੰਦਰ ਲੈ ਕੇ ਚੱਲੀਏ। ਕਲੋਨੀ ਬਾਰੇ ਤੁਸੀਂ ਸਾਰੇ ਜਾਣਦੇ ਹੋ, ਮਲੇਰਕੋਟਲਾ ਤੋਂ ਲੁਧਿਆਣਾ ਰੋਡ ਦੇ ਉੱਪਰ ਹੈ ਤੇ ਇੱਥੇ ਇੱਕ ਬਾਈ ਨੇ ਕੋਠੀ ਤਿਆਰ ਕੀਤੀ ਆ ਬਹੁਤ ਹੀ ਰੀਝ ਦੇ ਨਾਲ। ਉਹ ਕੋਠੀ ਹੈਗੀ ਆ ਸੇਲ ਦੇ ਲਈ, ਉਹ ਦਿਖਾਉਂਦੇ ਆ ਤੁਹਾਨੂੰ। ਕਰੋ ਜੀ ਚੈੱਕ, ਆਹ ਬਾਹਰਲਾ ਵਿਊ ਹੈ ਕੋਠੀ ਦਾ। ਇੱਕ ਸੌ ਬਹੱਤਰ ਗਜ਼ ਸਾਈਜ਼ ਹੈ, ਇਕੱਤੀ ਫਰੰਟ ਹੈ ਤੇ ਪੰਜਾਹ ਬੈਕ ਹੈ। ਮੇਨ ਡੋਰ ਬਹੁਤ ਹੀ ਸ਼ਾਨਦਾਰ ਲੱਗਿਆ ਹੋਇਆ। ਆਹ ਪਾਰਕਿੰਗ ਏਰੀਆ ਆ ਗਿਆ, ਇਹ ਵੀ ਬਹੁਤ ਸ਼ਾਨਦਾਰ ਤਿਆਰ ਕੀਤਾ ਹੋਇਆ। ਹੁਣ ਅੰਦਰ ਲੈ ਕੇ ਚੱਲਦੇ ਆ। ਕੋਠੀ ਦੇ ਵਿੱਚ ਤੁਹਾਨੂੰ ਸਾਰਾ ਕੰਮ A to Z ਟਿੱਚ ਮਿਲੇਗਾ। ਪੈਲਸ ਵਰਗੀ ਕੋਠੀ ਬਣਾਈ ਆ ਬਾਈ ਉਹਨਾਂ ਨੇ। ਦੇਖੋ ਜੀ, ਟਾਈਲਾਂ ਦਾ ਕੰਮ ਕੀ, ਲੱਕੜ ਦਾ ਕੰਮ ਕੀ, ਸਟੀਲ ਦਾ ਕੰਮ ਕੀ, ਸਾਰਾ ਕੰਮ ਫਿਨਿਸ਼ ਪੂਰੀ ਪ੍ਰੋਪਰ ਮਿਲਣੀ ਆ। ਪਹਿਲਾਂ ਤੁਹਾਨੂੰ ਰਸੋਈ ਦਿਖਾ ਦਈਏ। ਰਸੋਈ ਦੇ ਵਿੱਚ ਚਿਮਨੀ ਲੱਗੀ ਹੋਈ ਮਿਲਣੀ ਆ ਤੁਹਾਨੂੰ, ਉਹਦੇ ਨਾਲ ਨਾਲ ਲੱਕੜ ਦਾ ਸਾਰਾ ਕੰਮ ਹੋਇਆ ਹੋਇਆ। ਜੇ ਆਪਾਂ ਗੱਲ ਕਰੀਏ ਸੈਲਫਾਂ ਦੇ ਉੱਪਰ ਪ੍ਰੋਪਰ ਜਿਹੜਾ ਸਾਰਾ ਕੰਮ ਆ ਉਹ ਹੋਇਆ ਹੋਇਆ, ਨਾਲ ਹੀ ਡਾਊਨ ਸੀਲਿੰਗ ਹੋਈ ਹੋਈ ਮਿਲਣੀ ਆ। ਹੁਣ ਤੁਹਾਨੂੰ ਪਹਿਲਾ ਜਿਹੜਾ ਬੈੱਡਰੂਮ ਆ ਨੀਚੇ ਉਹ ਦਿਖਾ ਦਿੰਨੇ ਆ। ਨੀਚੇ ਦੱਸ ਦਈਏ ਦੋ ਤੁਹਾਨੂੰ ਬੈੱਡਰੂਮ ਮਿਲਣੇ ਨੇ। ਬੈੱਡਰੂਮ ਦਾ ਸਾਈਜ਼ ਵੀ ਪ੍ਰੋਪਰ ਬਣਿਆ ਹੋਇਆ, ਵੈਂਟੀਲੇਸ਼ਨ ਰੱਖੀ ਹੋਈ ਆ, ਲੱਕੜ ਦਾ ਕੰਮ ਵੀ ਸਾਰਾ ਹੋਇਆ ਹੋਇਆ, ਸਾਰੀ ਵਾਟਰਪ੍ਰੂਫਿੰਗ ਲੱਕੜ ਲੱਗੀ ਹੋਈ ਆ। ਉਹਦੇ ਨਾਲ ਨਾਲ ਬੈੱਡਰੂਮ ਦੇ ਅਟੈਚ ਤੁਹਾਨੂੰ ਡਰੈਸਿੰਗ ਰੂਮ ਮਿਲਣਾ, ਡਰੈਸਿੰਗ ਰੂਮ ਦੇ ਨਾਲ ਬਾਥਰੂਮ। ਬਾਥਰੂਮ 'ਚ ਦੱਸ ਦਈਏ ਜਿਹੜੀਆਂ ਵੀ ਸਾਰੀਆਂ ਪਾਈਪਾਂ ਨੇ ਉਹ ਸੁਪਰੀਮ ਦੀਆਂ ਪਵਾਈਆਂ ਨੇ, ਟਾਈਲਾਂ ਲੱਗੀਆਂ ਨੇ ਉਹ ਵੀ ਕੰਪਨੀ ਦੀਆਂ ਲੱਗੀਆਂ ਨੇ ਤੇ ਫਿਟਿੰਗ ਆ ਜਿਹੜੀ ਉਹ ਜੈਗੁਆਰ ਦੀ ਹੋਈ ਆ। ਆਜੋ ਹੁਣ ਤੁਹਾਨੂੰ ਵੈਂਟੀਲੇਸ਼ਨ ਏਰੀਆ ਦਿਖਾਉਣੇ ਆ। ਮੈਨੂੰ ਤਾਂ ਨਕਸ਼ਾ ਹੀ ਬਹੁਤ ਵਧੀਆ ਲੱਗਿਆ ਕੋਠੀ ਦਾ। ਦੇਖੋ ਜੀ, ਆ ਜਿਹੜਾ ਵੈਂਟੀਲੇਸ਼ਨ ਏਰੀਆ ਜਿਹਦੇ ਨਾਲ ਸਾਰੀ ਕੋਠੀ ਦੇ ਵਿੱਚ ਵੈਂਟੀਲੇਸ਼ਨ ਜਾਣੀ ਆ। ਹੁਣ ਤੁਹਾਨੂੰ ਜਿਹੜਾ ਦੂਜਾ ਬੈੱਡਰੂਮ ਹੈ ਉਹ ਵੀ ਦਿਖਾ ਦਈਏ। ਇਹਦੇ ਵਿੱਚ ਵੀ ਡਾਊਨ ਸੀਲਿੰਗ ਹੋਈ ਹੋਈ ਹੈ ਤੇ ਪ੍ਰੋਪਰ ਇਹਦਾ ਵੀ ਸਾਈਜ਼ ਹੈ, ਇਹ ਵੀ ਪੂਰਾ ਪ੍ਰੋਪਰ ਤਿਆਰ ਹੋਇਆ ਹੋਇਆ। ਇੱਥੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਇੱਥੇ ਬਾਈ ਉਹਨਾਂ ਨੇ ਤੁਹਾਨੂੰ ਨੀਚੇ ਦੇ ਦੋ ਬੈੱਡਰੂਮ ਦੇ ਵਿੱਚ ਏਸੀ ਵੀ ਨਾਲ ਲਵਾ ਕੇ ਦੇਣੇ ਨੇ, ਅਗਰ ਤੁਸੀਂ ਵੀਡੀਓ ਦੇਖ ਕੇ ਆਉਨੇ ਹੋ ਜਾਂ ਵੀਡੀਓ ਸ਼ੇਅਰ ਕਰਕੇ ਆਉਨੇ ਹੋ। ਆਹ ਦੇਖੋ ਜੀ, ਇਹਦੇ ਨਾਲ ਵੀ ਡਰੈਸਿੰਗ ਰੂਮ ਮਿਲਣਾ, ਬਾਥਰੂਮ ਮਿਲਣਾ। ਤੇ ਹੁਣ ਆਜੋ ਅੱਗੇ ਲੈ ਕੇ ਚੱਲਦੇ ਹਾਂ। ਜਿਵੇਂ ਤੁਹਾਨੂੰ ਦੱਸਿਆ ਲੌਬੀ ਦੇ ਨਾਲ ਅਟੈਚ ਤੁਹਾਨੂੰ ਗੈਸਟ ਰੂਮ ਵੀ ਮਿਲਣਾ, ਜਿੱਥੇ ਲੱਕੜ ਦਾ ਬਹੁਤ ਸੋਹਣਾ ਕੰਮ ਹੋਇਆ ਹੋਇਆ। ਹਲੇ ਕੋਠੀ ਦਾ ਕੰਮ ਚੱਲ ਵੀ ਰਿਹਾ, ਅਗਰ ਤੁਸੀਂ ਜਾ ਕੇ ਦੇਖਣਾ ਸਮਾਨ ਵਗੈਰਾ ਸਾਰਾ ਕੁਝ ਆਪਣੀ ਤਸੱਲੀ ਕਰਨੀ ਹੈ ਤਾਂ ਵੀ ਤੁਸੀਂ ਜਾ ਸਕਦੇ ਹੋ। ਨੀਚੇ ਤੁਹਾਨੂੰ ਤੀਜਾ ਬਾਥਰੂਮ ਮਿਲਣਾ ਜਿਹੜਾ ਕਿ ਅਲੱਗ ਤੋਂ ਬਣਿਆ ਹੋਇਆ। ਇੱਥੇ ਜਿਹੜਾ ਹੈਗਾ ਸਾਰਾ ਸ਼ੈਂਕ ਵਗੈਰਾ ਲੱਗਣਾ। ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਜੀ ਪਹਿਲੇ ਫਲੋਰ ਦੇ ਉੱਪਰ, ਉਹ ਵੀ ਪ੍ਰੋਪਰ ਤਿਆਰ ਕੀਤਾ ਹੋਇਆ। ਟਾਈਲਾਂ ਉੱਥੇ ਵੀ ਲੱਗੀਆਂ ਹੋਈਆਂ ਨੇ। ਪਹਿਲਾਂ ਤੁਸੀਂ ਪੌੜੀਆਂ ਚੈੱਕ ਕਰ ਲਓ, ਪੌੜੀਆਂ ਦੀ ਰੇਲਿੰਗ ਚੈੱਕ ਕਰ ਲਓ, ਸਟੀਲ ਦੀ ਰੇਲਿੰਗ ਆ, ਪ੍ਰੋਪਰ ਟਫਨ ਗਲਾਸ ਲੱਗਿਆ ਹੋਇਆ। ਇੱਥੇ ਵੀ ਤੁਹਾਨੂੰ ਦੇਖੋ ਜੀ ਸਾਰਾ ਪ੍ਰੋਪਰ ਟਾਈਲਿੰਗ ਲੱਗੀ ਹੋਈ ਆ। ਇੱਥੇ ਪਹਿਲਾਂ ਤਾਂ ਤੁਹਾਨੂੰ ਮਿਲਣੀ ਆ ਜੀ ਕਿਚਨ। ਕਿਚਨ ਦਿਖਾ ਦਈਏ ਪਹਿਲਾਂ ਤੁਹਾਨੂੰ। ਕਿਚਨ ਦਾ ਕੰਮ ਪ੍ਰੋਪਰ ਹੋਇਆ ਹੋਇਆ, ਇੱਥੇ ਸਾਰਾ ਲੱਕੜ ਦਾ ਕੰਮ, ਤੇ ਇਹਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਲੱਕੜ ਸਾਰੀ ਵਾਟਰ ਪ੍ਰੂਫਿੰਗ ਲੱਗੀ ਹੋਈ ਹੈ ਤੇ ਵੈਂਟੀਲੇਸ਼ਨ ਦਾ ਪੂਰਾ ਧਿਆਨ ਰੱਖਿਆ ਗਿਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਇੱਥੇ ਪਹਿਲਾ ਬੈੱਡਰੂਮ। ਬੈੱਡਰੂਮ ਦੇ ਵਿੱਚ ਜਿਹੜੀ ਟਾਈਲਿੰਗ ਲੱਗੀ ਹੋਈ ਹੋਈ ਆ ਉਹ ਵੀ ਉਸ ਤਰੀਕੇ ਦੇ ਨਾਲ ਲੱਗੀ ਹੋਈ ਜਿਵੇਂ ਵੁਡਨ ਹੈ। ਵੁਡਨ ਵੈਸੀ ਟਾਈਲ ਜਿਹੜੀ ਮਹਿੰਗੀ ਹੁੰਦੀ ਆ ਉਹ ਸਾਰੀ ਉੱਪਰ ਲੱਗੀ ਹੋਈ ਹੋਈ ਆ।
ਇਹਦੇ ਨਾਲ ਨਾਲ ਬਾਲਕੋਨੀ ਤੁਹਾਨੂੰ ਮਿਲ ਜਾਣੀ ਹੈ, ਜਿੱਥੇ ਤੁਸੀਂ ਬੈਠ ਕੇ ਕਲੋਨੀ ਦੀ ਗ੍ਰੀਨਰੀ ਦਾ ਵਿਊ ਲੈ ਸਕਦੇ ਹੋ। ਤੇ ਸਾਰਾ ਜਿਹੜਾ ਉੱਪਰ ਵਾਲਾ ਏਰੀਆ ਆਪਸ ਚ ਕਨੈਕਟਡ ਹੈ, ਮਤਲਬ ਤੁਸੀਂ ਕਿਤੇ ਵੀ ਰੂਮ 'ਚ ਹੋਵੋ ਤਾਂ ਤੁਹਾਨੂੰ ਸਾਰੇ ਕਿਤੇ ਕਨੈਕਟਡ ਲੱਗੋਗੇ। ਆ ਦੂਜਾ ਰੂਮ ਦਿਖਾ ਦਿੰਨੇ ਆ, ਇੱਥੇ ਵੀ ਤੁਹਾਨੂੰ ਬਾਲਕੋਨੀ ਦਾ ਐਕਸੈਸ ਵੀ ਮਿਲ ਜਾਣਾ, ਉਹਦੇ ਨਾਲ ਨਾਲ ਅਟੈਚਡ ਬਾਥਰੂਮ ਵੀ ਹੈਗਾ। ਜਿਵੇਂ ਤੁਸੀਂ ਦੇਖ ਹੀ ਲਿਆ ਵੀ ਚਾਰ ਜਿਹੜੇ ਤੁਹਾਨੂੰ ਵਾਸ਼ਰੂਮ ਮਿਲਣੇ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਪਾਣੀ ਦੀ ਕੀ ਸੁਵਿਧਾ? ਇੱਥੇ ਤੁਹਾਨੂੰ ਪਾਣੀ ਤੇ ਇੱਕ ਵੀ ਪੈਸਾ ਲਾਉਣ ਦੀ ਲੋੜ ਨਹੀਂ ਹੈਗੀ। ਸਾਰੀ ਜਿਹੜੀ ਵਾਟਰ ਸਪਲਾਈ ਆ ਕਲੋਨੀ ਦੀ ਆਪਣੀ ਹੋਈ ਹੋਈ ਆ, ਬਿਜਲੀ ਦੇ ਕਲੋਨੀ ਦੇ ਆਪਣੇ ਟਰਾਂਸਫਾਰਮ ਰੱਖੇ ਹੋਏ ਨੇ, ਮਤਲਬ ਜਿਹੜੀਆਂ ਬੇਸਿਕ ਸਹੂਲਤਾਂ ਨੇ ਉਹ ਮਿਲਣਗੀਆਂ। ਆਹ ਦੇਖੋ ਜੀ, ਫਸਟ ਫਲੋਰ ਦੇ ਉੱਪਰ ਜਿਹੜਾ ਏਰੀਆ ਰਹਿ ਗਿਆ ਉਹਦੇ ਉੱਪਰ ਪ੍ਰੋਪਰ ਟਾਈਲਾਂ ਲੱਗੀਆਂ ਹੋਈਆਂ ਨੇ। ਇੱਥੇ ਤੁਸੀਂ ਕੱਪੜੇ ਧੋ ਸਕਦੇ ਹੋ, ਸਰਦੀਆਂ ਦੇ ਵਿੱਚ ਬੈਠ ਕੇ ਧੁੱਪ ਸੇਕ ਸਕਦੇ ਹੋ, ਬਹੁਤ ਹੀ ਵਧੀਆ। ਇੱਥੋਂ ਵੀ ਤੁਸੀਂ ਪ੍ਰੋਪਰ ਵਿਊ ਲੈ ਸਕਦੇ ਹੋ। ਤੇ ਜਿਹੜਾ ਸੈਕੰਡ ਫਲੋਰ ਤੇ ਜਾਣ ਵਾਲੀਆਂ ਸਟੇਅਰਸ ਨੇ, ਉੱਥੇ ਵੀ ਸਟੀਲ ਦੀ ਜਿਹੜੀ ਰੇਲਿੰਗ ਲੱਗੀ ਹੋਈ ਆ। ਹੁਣ ਤੁਹਾਨੂੰ ਦੱਸ ਦਈਏ ਕਿ ਇੱਥੇ ਬਿਜਲੀ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ, ਸੀਵਰੇਜ ਦੀ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ। ਇਹਦੇ ਨਾਲ ਨਾਲ ਤੁਹਾਨੂੰ ਦੱਸ ਦਈਏ, ਜਿਹੜਾ ਕੋਠੀ ਦੇ ਅੱਗੇ ਦਾ ਰਸਤਾ ਉਹ ਚਾਲੀ ਫੁੱਟ ਦਾ ਰਸਤਾ ਮਿਲਣਾ, ਜਿੱਥੇ ਤੁਸੀਂ ਜਿੰਨੀਆਂ ਮਰਜ਼ੀ ਗੱਡੀਆਂ ਹੋਣ ਉਹ ਵੀ ਪਾਰਕ ਕਰ ਸਕਦੇ ਹੋ। ਉਹਦੇ ਨਾਲ ਨਾਲ ਤੁਹਾਡੇ ਕੋਲ ਰਿਸ਼ਤੇਦਾਰ ਜਿੰਨੇ ਮਰਜ਼ੀ ਆ ਜਾਣ, ਗੱਡੀ ਪਾਰਕਿੰਗ ਕਰਨ ਦੀ ਕੋਈ ਪ੍ਰੋਬਲਮ ਤੁਹਾਨੂੰ ਨਹੀਂ ਆਉਣ ਵਾਲੀ। ਤੇ ਜਿਹੜੇ ਪੈਸੇ ਤੁਸੀਂ ਪੇ ਕਰਨੇ ਨੇ ਉਹ ਕੋਠੀ ਦੇ ਜਿਹੜਾ ਅੰਦਰ ਵਾਲਾ ਇੱਕ ਸੌ ਬਹੱਤਰ ਗਜ਼ ਦਾ ਏਰੀਆ ਉਹਦੇ ਹੀ ਪੇ ਕਰਨੇ ਨੇ। ਰਸਤੇ ਦੇ ਤੁਹਾਤੋਂ ਕੋਈ ਪੈਸੇ ਨਹੀਂ ਲਏ ਜਾਣੇ, ਉਹ ਬਿਲਕੁਲ ਤੁਹਾਡੇ ਲਈ ਫ੍ਰੀ ਹੈ। ਤੇ ਅਗਰ ਤੁਸੀਂ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਵੀਡੀਓ ਸ਼ੇਅਰ ਕਰਕੇ ਜਾਂਦੇ ਹੋ, ਤਾਂ ਨੀਚੇ ਦੇ ਦੋਨਾਂ ਕਮਰਿਆਂ ਦੇ ਵਿੱਚ ਤੁਹਾਨੂੰ ਏਸੀ ਬਿਲਕੁਲ ਫ੍ਰੀ ਲੱਗੇ ਹੋਏ ਮਿਲਣੇ ਨੇ। ਬਾਕੀ ਵਿਊ ਇੱਕ ਵਾਰੀ ਫੇਰ ਚੈੱਕ ਕਰ ਲਓ। ਸਾਨੂੰ ਤਾਂ ਪਰਸਨਲੀ ਜਿਹੜੀ ਕੋਠੀ ਆ ਬਹੁਤ ਪਿਆਰੀ ਲੱਗੀ ਆ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜੇਕਰ ਤੁਸੀਂ ਇਹ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਤਾਂ ਜਲਦੀ ਫੋਨ ਚੱਕੋ, ਜਲਦੀ ਮਿਲਾਓ, ਕਿਉਂਕਿ ਇਸ ਤਰ੍ਹਾਂ ਦੇ ਮੌਕੇ ਬਾਰ-ਬਾਰ ਨਹੀਂ ਆਉਂਦੇ। ਬਾਕੀ ਆਪਾਂ ਅੱਗੇ ਵੀ ਮਿਲਦੇ ਰਹਾਂਗੇ। ਧੰਨਵਾਦ ਜੀ।